ਸੱਤ ਸੌ ਸਾਲਾ ਮੁਗਲ ਸਮਰਾਟ ਦੀ, ਮੁਗਲ ਸਾਮਰਾਜ ਦੀ ਗੁਲਾਮੀ ਖਤਮ ਕਰਕੇ ਪੰਜਾਬ 'ਚ ਕੇਸਰੀ ਨਿਸ਼ਾਨ ਝੁਲਾਏ ਸਨ। ਬਾਰਾਂ ਮਿਸਲਾਂ ਦੇ ਬਾਰਾਂ ਸਿਰ ਜੋੜੇ, ਚੌਵੀ ਭੁਜਾ ਜੋੜੀਆਂ, ਕੌਮ ਵਿੱਚ ਮੁਕੰਮਲ ਏਕਤਾ ਆਈ। ਸ਼ੇਰੇ ਪੰਜਾਬ ਦੇ ਰੂਪ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਖਾਲਸਾ ਜੀ ਲਾਹੌਰ ਦੇ ਤਖਤ ਦੇ ਉੱਤੇ ਬੈਠਾ ਔਰ ਸ਼ਾਹੀ ਕਿਲੇ ਦੇ ਉੱਤੇ ਕੇਸਰੀ ਝੰਡਾ ਝੁਲਾਇਆ ਗਿਆ। ਚਾਲੀ ਸਾਲ ਦੇ ਰਾਜਕਾਲ ਵਿੱਚ ਸੰਸਾਰ ਦੇ ਲੋਕਾਂ ਨੂੰ ਪੂਰਨ ਵਿਸ਼ਵਾਸ ਦੇ ਨਾਲ ਇਨਸਾਫ ਮਿਲਿਆ। ਹਰ ਧਰਮ ਦੇ ਹਰ ਵਰਗ ਦੇ ਲੋਕਾਂ ਨੂੰ ਰਾਜ ਭਾਗ ਵਿੱਚ ਨੁਮਾਇੰਦਗੀ ਮਿਲੀ। ਡੋਗਰੇ ਹਿੰਦੂ ਸਨ, ਭਾਵੇਂ ਗਦਾਰੀ ਕਰ ਗਏ, ਲੇਕਿਨ ਵਜ਼ੀਰ ਆਜ਼ਮ ਦਰਬਾਰ ਵਿੱਚ ਰੱਖੇ ਗਏ। ਮੁਸਲਮਾਨ ਭਾਵੇਂ ਵਿਰੋਧੀ ਸਨ ਦੇਸ਼ ਦੇ, ਲੇਕਿਨ ਨੂਰਦੀਨ ਵਰਗੇ, ਅਜ਼ੀਜ਼ਦੀਨ ਵਰਗੇ ਨੇਕ ਮੁਸਲਮਾਨ ਮੰਤਰੀ ਮੰਡਲ ਵਿੱਚ ਸ਼ਾਮਲ ਕੀਤੇ ਗਏ। ਈਸਾਈ ਭਾਵੇਂ ਵਿਦੇਸ਼ੀ ਸਨ, ਸਮੁੰਦਰਾਂ ਤੋਂ ਪਾਰ ਦੇ ਸਨ, ਲੇਕਿਨ ਬੈਂਤੂਰਾ ਵਰਗੇ ਜਰਨੈਲ ਥਾਪੇ ਗਏ। ਸਾਂਝੀ ਵਾਲਤਾ ਦਾ ਰਾਜ ਸੀ। ਹਰ ਗਰੀਬ ਨੂੰ, ਹਰ ਅਮੀਰ ਨੂੰ ਇਨਸਾਫ ਮਿਲਦਾ ਸੀ, ਹਰ ਇਨਸਾਨ ਸੁਰੱਖਿਅਤ ਸੀ, ਹਰ ਧਰਮ ਸੁਰੱਖਿਅਤ ਸੀ ਖਾਲਸਾ ਜੀ। ਲੇਕਿਨ ਜਿਸ ਮੌਕੇ ਕੌਮ ਦੇ ਗੱਦਾਰਾਂ ਨੇ ਸ਼ੇਰੇ ਪੰਜਾਬ ਦੇ ਸਿੱਖ ਰਾਜ ਨੂੰ, ਇਨਸਾਫ ਦੇ ਰਾਜ ਨੂੰ ਤਾਰ-ਤਾਰ ਕਰ ਦਿੱਤਾ, ਫੀਤਾ ਫੀਤਾ ਕਰ ਦਿੱਤਾ, ਅੰਗਰੇਜ਼ ਦੀ ਗੁਲਾਮੀ ਦਾ ਜੂਲਾ ਗਲ ਵਿੱਚ ਪਾਇਆ ਔਰ ਲੱਖਾਂ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਦੇਸ਼ ਵਿੱਚੋਂ ਕੱਢਿਆ ਔਰ ਇਹਨਾਂ ਲੋਕਾਂ ਨੂੰ ਤਾਜਦਾਰ ਬਣਾਇਆ ਤੇ ਆਪਣੇ ਭਾਈਵਾਲ ਬਣਾਇਆ, ਜਿਨ੍ਹਾਂ ਉੱਤੇ ਸਾਡੇ ਗੁਰੂਆਂ ਨੇ ਗੁਰੂ ਅਰਜਨ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਔਰ ਦਸ਼ਮੇਸ਼ ਪਿਤਾ ਨੇ ਸਾਰਾ ਪਰਿਵਾਰ ਵਾਰ ਕੇ ਔਰ ਅੱਜ ਤੱਕ ਸਿੰਘਾਂ ਨੇ ਆਪਣਾ ਮਣਾ ਮੂੰਹ ਖੂਨ ਡੋਲ ਕੇ ਇਹਨਾਂ ਤੇ ਖਾਲਸਾ ਜੀ ਸਰਕਾਰੀ ਤਾਜ ਰੱਖਿਆ, ਦਿੱਲੀ ਦੇ ਤਾਜਦਾਰ ਬਣਾਏ। ਲੇਕਿਨ ਅੱਜ ਉਹ ਸਾਡੇ ਖੂਨ ਦੇ ਨਾਲ ਨਹਾ ਰਹੇ ਨੇ, ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ, ਸਾਨੂੰ ਘਸਿਆਰੇ ਬਣਾਉਣਾ ਚਾਹੁੰਦੇ ਨੇ, ਸਿੱਖ ਧਰਮ ਨੂੰ ਖਤਮ ਕਰਨਾ ਚਾਹੁੰਦੇ ਨੇ। ਔਰ ਇਸ ਪੰਜਾਬ ਦੀ ਕੇਵਲ ਧਰਤੀ ਤੇ ਨਹੀਂ, ਬਲਕਿ ਹਿੰਦੁਸਤਾਨ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਨਿਰਦੋਸ਼ਾਂ ਦਾ, ਔਰਤਾਂ ਦਾ, ਧੀਆਂ ਦਾ, ਭੈਣਾਂ ਦਾ, ਮਾਸੂਮ ਬੱਚਿਆਂ ਦਾ ਔਰ ਕੌਮ ਦੀ ਜਵਾਨੀ ਦਾ ਖੂਨ ਡੁੱਲਿਆ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ, ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਓ ਗੁਰੂ ਅਰਜਨ ਤੋਂ ਲੈ ਕੇ ਸਤਿਗੁਰ ਤੇਗ ਬਹਾਦਰ
ਨੇ।
ਹਿੰਦੂਆਂ ਖਾਤਰ ਬੰਸ ਵਾਰਤੀ ਹਿੰਦ ਦੀ ਚਾਦਰ ਨੇ।
ਅੱਜ ਕਿਉਂ ਭੁੱਲ ਗਏ ਤਾਜਦਾਰ ਕਾਨੂੰਨ ਸ਼ਹੀਦਾਂ ਦਾ? ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਹੋ ਭਾਰਤ ਵਰਸ ਦੀ ਖੁਰਾਂ ਨੇ ਵਾਰਿਆ ਚਾਰੇ ਲਾਲਾਂ ਨੂੰ। ਭਾਰਤ ਵਰਸ ਦੀ ਖੁਰਾਂ ਨੇ ਵਾਰਿਆ ਚਾਰੇ ਲਾਲਾਂ ਨੂੰ। ਪਰ ਉਪਕਾਰਕ ਭੁੱਲ ਗਏ ਦਿੱਲੀ ਦਿਆਂ ਦਲਾਲਾਂ ਨੂੰ।
ਦੇਸ਼ ਧਰਮ ਲਈ ਮਰਨਾ ਹੈ ਕਾਨੂੰਨ ਸ਼ਹੀਦਾਂ ਦਾ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਖੂਨ ਸਿੰਘਾਂ ਦਾ ਸਸਤਾ ਕਾਹਤੋਂ ਸਮਝਿਆ ਪਾਣੀ ਤੋਂ? ਬਦਲਾ ਲਿਆ ਇਸੇ ਲਈ ਸਿੰਘਾਂ ਇੰਦਰਾ ਰਾਣੀ ਤੋਂ।
ਖੰਭੇ ਧੋਏ ਲਹੂ ਬਣੇ ਸਾਬੂਨ ਸ਼ਹੀਦਾਂ ਦਾ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਹਰਿਮੰਦਰ ਤੇ ਹਮਲਾ, ਹੋ ਹਰਿਮੰਦਰ ਤੇ ਹਮਲਾ ਕੀਤਾ ਜਦ ਹਤਿਆਰਿਆਂ ਨੇ। ਚਾਰ ਡਿਵੀਜ਼ਨ ਦੇ ਮੂੰਹ ਮੋੜੇ ਗੁਰੂ ਦੁਲਾਰਿਆਂ ਨੇ।
ਸਾਲ ਚੁਰਾਸੀ ਅਕਤੂਬਰ ਤੇ ਜੂਨ ਸ਼ਹੀਦਾਂ ਦਾ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਜੇਲਾਂ ਵਿੱਚੋਂ ਕੱਢ ਕੇ ਸਿੰਘ ਸੂਰਮੇ ਮਾਰ ਦਿੱਤੇ। ਨਿਰਦੋਸ਼ਾਂ ਦੀਆਂ ਲਾਸ਼ਾਂ ਤੇ ਹਾਈ ਕੋਰਟ ਉਸਾਰ ਦਿੱਤੇ।
ਇਤਿਹਾਸ ਤੇ ਢਾਡੀ ਵਾਰ ਬਣੀ ਮਜ਼ਮੂਨ ਸ਼ਹੀਦਾਂ ਦਾ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ। ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਬੇਪਰਵਾਹ ਫੜ ਕੌਮ ਪ੍ਰਸਤਾਂ ਨੂੰ ਲੱਤ ਮਾਰ ਰਹੇ। ਸਿੰਘ ਸੂਰਮੇ ਯੋਧਿਆਂ ਦੀ ਪੀਰਤ ਵਿਚਾਰ ਰਹੇ।
ਕਲਗੀਧਰ ਨੂੰ ਮਿਲਦਾ ਸੱਚਖੰਡ ਫੂਨ ਸ਼ਹੀਦਾਂ ਦਾ।
ਹੋ
ਚੱਪੇ ਚੱਪੇ ਉੱਤੇ ਡੁੱਲਿਆ ਖੂਨ ਸ਼ਹੀਦਾਂ ਦਾ।
ਡੁੱਲਿਆ ਖੂਨ
ਸ਼ਹੀਦਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।